ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੀਗੇ ਇਸ ਵੇਲੇ ਪਸ਼ੂ ਮੰਡੀ ਜਗਰਾਵਾਂ। ਹਰ ਮਹੀਨੇ ਦੀ ਤੇਈ ਤਰੀਕ ਨੂੰ ਸੱਜਣੋ ਇਹ ਇੱਕੋ ਵਾਰ ਮਹੀਨੇ ਦੇ ਵਿੱਚ ਲੱਗਦੀ ਆ ਤੇ ਬੜੇ ਟੌਪ ਟੌਪ ਦੇ ਜਾਨਵਰ ਇਸ ਮੰਡੀ ਤੇ ਮੰਨ ਲਓ ਵੀ ਪਹੁੰਚਦੇ ਆ। ਤੇ ਇਸ ਵੇਲੇ ਜਿਹੜੀ ਮੁਲਾਕਾਤ ਸਟਾਰਟਿੰਗ ਦੇ ਵਿੱਚ ਕਰਾਵਾਂਗੇ ਤੁਹਾਨੂੰ ਬੂਰੀ ਮਹਿ ਤੋਂ। ਵੀਰ ਜੀ ਸਤਿ ਸ੍ਰੀ ਅਕਾਲ, ਆਪਣਾ ਐਡਰੈਸ ਦੱਸ ਕੇ ਭਰਾ ਪਹਿਲਾਂ।
ਸਤਿ ਸ਼੍ਰੀ ਅਕਾਲ ਵੀਰੇ। ਐਡਰੈਸ ਵੀਰੇ ਪਿੰਡ ਬੱਧਨੀ ਖੁਰਦ, ਜ਼ਿਲ੍ਹਾ ਮੋਗਾ ਜੀ।
ਤਕਰੀਬਨ ਆਨਲਾਈਨ ਜਿਹੜੇ ਵੀਰ ਭੈਣਾਂ ਭਰਾ ਆਪਣੇ ਪਸ਼ੂ ਖਰੀਦਦੇ ਉਹ ਤੈਨੂੰ ਜਾਣਦੇ ਹੀ ਆ ਸਾਰੇ, ਹਨਾ?
ਹਾਂਜੀ ਹਾਂਜੀ, ਸਾਰੇ ਜਾਣਦੇ ਆ ਜੀ।
ਵੀ ਆਪਣੇ ਕੋਲੇ ਜ਼ਿਆਦਾ ਹਰਿਆਣੇ ਦਾ ਮਾਲ ਆਉਂਦਾ।
ਆਪਣਾ ਆਪਣਾ ਆਪਦਾ ਵੀ ਚੈਨਲ ਬਣਾਇਆ ਹੋਇਆ ਵੀਰੇ, ਸਨੀ ਜਾਟਲੇ ਦੇ ਨਾਂ ਤੇ ਆ।
ਹਾਂ ਠੀਕ ਆ। ਤੇ ਬਾਕੀ ਮਈਆਂ ਟੌਪ ਟੌਪ ਦੀਆਂ ਆਉਂਦੀਆਂ ਆਪਣੇ ਘਰੇ,
ਹਾਂਜੀ, ਉਹ ਤੇ ਵੀ ਵੀਡੀਓ ਦੇਖ ਸਕ। ਮਈਆਂ ਟੌਪ ਦੀਆਂ ਆਪਣੇ ਕੋਲੇ ਚੌਦਾਂ ਪੰਦਰਾਂ ਮਈਆਂ ਘਰੇ ਆਮ ਹੁੰਦੀਆਂ ਵਾ। ਲੈਬ ਚ ਘਰੇ ਆਪਦਾ ਦੋ ਟਾਈਮ ਤਿੰਨ ਟਾਈਮ ਚੋ ਕੇ ਆਪਦਾ ਭਰਾ ਹਰੇਕ ਲਵੇ, ਰਿਹਾਇਸ਼ ਦਾ ਪ੍ਰਬੰਧ ਆਪਣੇ ਕੋਲੇ ਫੁੱਲ ਆ।
ਤੇ ਆਉਂਦੀਆਂ ਵੀ ਹਰਿਆਣੇ ਦੀਆਂ ਹੀ ਆ। ਤੇ ਬਾਕੀ ਅੱਜ ਦਾ ਬਾਜ਼ਾਰ ਦੀ ਗੱਲ ਕਰੀਏ ਤਾਂ ਕਿਵੇਂ ਰਿਹਾ,
ਬਾਜ਼ਾਰ ਵੀਰੇ ਅੱਜ ਥੋੜਾ ਜਿਹਾ ਮੀਂਹ ਬਾਰਿਸ਼ ਹੋ ਗਈ ਕਰਕੇ ਥੋੜਾ ਜਿਹਾ ਮੁਲਾਇਮ ਆ ਕੰਮ।
ਹਨਾ?
ਗਾਹਕ ਗਾਹਕ ਬਹੁਤ ਸੀਗਾ ਮੀਂਹ ਦਾ ਕਰਕੇ।
ਮੀਂਹ ਦਾ ਕਰ, ਪਰ ਮੀਂਹ ਦਾ ਕਰਕੇ ਹਨਾ ਵੀ
ਹਾਂ, ਗਾਹਕ ਤਿੰਨ ਚਾਰ ਮਈਆਂ ਬਹਿ ਗਈਆਂ, ਚਾਰ ਕੁ ਮਈਆਂ ਰਹਿੰਦੀਆਂ ਵਾ।
ਵੀ ਮੰਨ ਲਈਏ ਵੀ ਮੰਦਾ ਰਹਿ ਗਿਆ ਮੀਂਹ ਦੇ ਕਾਰਨ ਹੀ, ਹਨਾ?
ਹਾਂਜੀ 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 ਹਾਂਜੀ।
ਤੇ ਬਾਕੀ ਹੁਣ ਧੁੱਪ ਲੱਗ ਗਈ ਤੇ ਹੁਣ ਹਨਾ।
ਆ ਮਈਆਂ ਬੱਲੀ ਨਿਗਾਹ ਮਰਾਉਂਦੇ ਆ।
ਹਾਂ ਲਓ ਵੀ ਸੱਜਣੋ, ਦੂਜਾ ਆਜੋ ਆਪਾਂ ਸਟਾਰਟ ਕਰੀਏ।
ਚਾਰ ਦਿਨ ਪੰਜਵਾਂ ਦਿਨ ਆ ਸੂਈ ਨੂੰ, ਹੁਣ ਪੰਦਰਾਂ ਤੇ ਸੋਲਾਂ ਕਿਲੋ ਦੁੱਧ ਤਿਆਰ ਆ। ਪਿਓਰ ਨੀਲੀ ਚ ਆਉਂਦੀ ਆ,
ਓਕੇ ਠੀਕ ਆ।
ਨੀਲੀ ਰਾਵੀ ਚ ਆਉਂਦੀ ਆ।
ਚਾਰ ਪੰਜ ਦਿਨਾਂ ਦੀ ਸੂਈ ਆ।
ਹਾਂਜੀ, ਪਿਓਰ ਬੂਰੀ ਆ, ਨੀਲੀ ਚ ਆਉਂਦੀ ਆ।
ਤੋਰਦੀ ਵੀਰੇ ਆਉਣ ਨੂੰ, ਮਗਰ ਬੱਚਾ ਕੱਟਾ ਕੇ ਕੱਟੀ?
ਤੋਰੀ ਬਾਈ ਇਹਨੂੰ ਹੌਲੀ ਤੋਰੀ ਮਾੜੀ ਜੀ। ਮਗਰ ਕੱਟਾ ਵਾ, ਇੱਥੇ ਮਾਰ ਕੈਮਰਾ ਆਰਾਮ ਨਾਲ ਦਊਗੀ ਤਾਂ ਵੀਹ, ਇਹ ਸਤਾਰਾਂ ਅਠਾਰਾਂ ਤੋਂ ਡਿੱਗਦੀ ਨਹੀਂ ਝੋਟੀ।
ਹਾਂ ਵਾਕਿਆ ਯਾਰ, ਵਾਕਿਆ ਕੀ ਚੀਜ਼,
ਆਪੇ ਚੀਜ਼ ਆਪਣੀ ਚੀਜ਼ ਨੇ ਦੱਸ ਦੇਣਾ ਬਾਈ ਕਿੰਨਾ ਦੁੱਧ ਦਊ, ਕਹਿਣ ਦੀ ਲੋੜ ਨਹੀਂ ਪੈਣੀ ਆਪਾਂ ਨੂੰ।
ਵਾਕਿਆ ਯਾਰ। ਤੇ ਸੂਆ ਦੂਜਾ?
ਸੂਆ ਦੂਜਾ, ਛੇ ਦੰਦ ਆ।
ਅੱਛਾ,
ਹਾਂਜੀ, ਚੁਆਈ ਚੁਈ ਬਹੁਤ ਵਧੀਆ, ਪੰਜਵਾਂ ਦਿਨ ਹੋਇਆ ਸੂਈ ਨੂੰ।
ਕਿਆ ਬਾਤ ਆ। ਕਿੰਨੇ ਬੋਲੇ ਤੇ ਚੱਲਦੀ ਆ?
ਹੁਣ ਮੇਰੇ ਪੰਦਰਾਂ ਕਿਲੋ ਠੰਡਾ ਦੁੱਧ ਚੋਣ ਦਾ ਹੈਗਾ।
ਕਿਆ ਬਾਤ।
ਤੋਰੀ ਬਾਈ ਐ ਨੂੰ ਮਾੜੀ ਜੀ, ਇਹ ਵੀ ਤੋਰਿਓ ਝੋਟੀ ਓਏ।
ਤੇ ਡਿਮਾਂਡ ਇਹਦੀ ਕੀ ਰਹੂਗੀ?
ਤੋਰਦੇ ਹਟ ਜਾ।
ਕਿਉਂ ਸ਼ਾ, ਡਿਮਾਂਡ ਇਹਦੀ ਕੀ ਰੱਖਾਂਗੇ ਆਪਾਂ?
ਹਾਂਜੀ, ਡਿਮਾਂਡ ਵੀਰੇ ਮੁੱਲ ਤਾਂ ਢਾਈ ਲੱਖ ਰੁਪਈਆ ਵਾ।
ਠੀਕ ਆ, ਓਕੇ।
ਮੁੱਲ ਤਾਂ ਯਾਰ ਐ ਫਸਦੀ ਆ ਗਾਈਆਂ ਟਾਈਮ ਤੋਂ ਟਾਈਮ ਬਾਜ਼ਾਰ ਲੇਵਾ ਇਹਦਾ ਖੁੱਚਾਂ ਜਾ।
ਹਾਂ ਵਾਕਿਆ ਹੀ ਹੈ, ਸਵਾ ਗੱਠ ਚੌੜੀ ਆ ਹਨਾ।
ਹਾਂਜੀ, ਉਵੇਂ ਕਿੱਡਾ ਕਿਵੇਂ ਥਣ ਲੱਗਿਆ, ਏਡੀ ਏਡੀ ਮੋਟੀ ਚਵਾਈ ਆ।
ਠੀਕ ਆ। ਤੇ ਆਪਣਾ ਨੰਬਰ ਤਾਂ ਦੱਸ ਕੇ ਭੈਣਾਂ ਭਰਾਵਾਂ,
ਹਾਂਜੀ, ਮੇਰਾ ਬਾਹਠ ਅੱਠ ਇਕੱਤੀ ਚੁਰੰਜਾ ਸੱਤ ਪਝੱਤਰ, ਇੱਕ ਨੰਬਰ ਹੋਰ ਆ ਮੇਰਾ ਸਤਾਨਵੇਂ ਅੱਠ ਸੌ ਤੇਰਾਂ ਜ਼ੀਰੋ ਚੌਵੀ ਜ਼ੀਰੋ ਛੇ ਤੇ ਮੇਰਾ WhatsApp number ਚੱਲਦਾ।
ਦੋਵੇਂ ਹੀ ਰਿਪੀਟ ਕਰ ਦੇ।
ਕਈ ਵਾਰੀ ਚੁਆਈ ਦੇ ਟਾਈਮ ਭਰਾ ਫੋਨ ਵੀ ਲਾਉਂਦੇ ਆ ਤੇ ਮੈਨੂੰ ਮੈਸੇਜ ਕਰ ਸਕਦਾ ਵਾ। ਕਈ ਵਾਰੀ ਫੋਨ ਨਹੀਂ ਚੱਕਿਆ ਜਾਂਦਾ ਨਾ, ਆਪਾਂ ਬੈਕ ਕਾਲ ਵੀ ਲਾ ਸਕਦੇ ਵੀਰੇ, ਕੋਈ ਗੱਲ।
ਹਾਂ ਇੱਕ ਵਾਰੀ ਨੰਬਰ ਕਰੀ ਦੁਬਾਰਾ ਰਿਪੀਟ,
ਬਾਹਠ ਅੱਠ ਇਕੱਤੀ ਚੁਰੰਜਾ ਸੱਤ ਪਝੱਤਰ ਤੇ ਦੂਜਾ ਹੈਗਾ ਸਤਾਨਵੇਂ ਅੱਠ ਇੱਕ ਤਿੰਨ ਜ਼ੀਰੋ ਦੋ ਚਾਰ ਜ਼ੀਰੋ ਛੇ।
ਦੂਜਾ ਵੀ।
ਕਿਹੜੇ ਭਰਾ ਨੇ ਆਉਣਾ? ਮੇਰਾ ਪਿੰਡ ਬੱਧਨੀ ਖੁਰਦ, ਕਿੰਨੇ ਬਰਨਾਲਾ ਸਾਈਡ ਤੋਂ ਆਉਣਾ, ਬਰਨਾਲਾ ਰੋਡ ਤੇ ਆ, ਜ਼ਿਲ੍ਹਾ ਮੋਗਾ।
ਹਾਂ, ਵੱਡੇ ਹਾਈਵੇ ਦੇ ਉੱਤੇ ਵਧਣੀ।
ਹਾਂਜੀ ਹਾਂਜੀ। ਕਿੰਨੇ ਇਧਰੋਂ ਆਉਣਾ ਬੁੱਟਰ ਵੱਲੋਂ, ਉਹ ਬੁੱਟਰ ਪੁਲ ਬਾਈਪਾਸ ਟੱਪ ਕੇ ਗੇਟ ਆ ਨਛੱਤਰ ਸਿੰਘ ਢਾਲੀ ਵਾਲਾ, ਬੱਧਨੀ ਖੁਰਦ।
ਠੀਕ ਆ,
ਹਾਂਜੀ, ਪੁਲ ਤੋਂ ਪਿੱਛੇ ਵੀ ਆ। ਕਹਿੰਦੇ ਸ਼ਹਿਰ ਵੱਲੋਂ ਆਉਣਾ, ਬੱਧਨੀ ਵੱਲੋਂ ਸ਼ਹਿਰ ਚ ਨਾ ਵੜੇ, ਸਿੱਧਾ ਨਹਿਰੇ ਨਹਿਰ ਆ, ਸਿੱਧਾ ਹੀ ਆਵੇ ਨਹਿਰ ਟੱਪ ਕੇ।
ਓਕੇ।
ਹਾਂਜੀ, ਕਿੰਨੇ ਆਉਣਾ ਬੱਧਨੀ ਵੱਲੋਂ, ਉੱਥੇ ਐਮਡੀ ਪੈਲਸ ਆ, ਐਮਡੀ ਟੱਪ ਕੇ ਨਾਲ ਹੀ ਆ।
ਤੇ ਹਾਂ, ਓਕੇ।
ਇੱਥੇ ਮਾਰ ਦੋ। ਆਪਣਾ ਚੈਨਲ ਵੀ ਬਣਿਆ ਵਾ, ਸਣੀ ਚਾਟਲੇ ਦੇ ਨਾਂ ਤੇ ਬਣਿਆ ਵਾ।
ਮੈਂ ਕਹਿੰਦਾ ਯਾਰ ਵੀਰੇ ਕਿਆ ਬਾਤ ਹੀ ਆ ਹਨਾ।
ਇਹ ਵੀ ਤੋਰੀ ਬਾਈ, ਮਗਰ ਕੱਟਾ ਵੀਰੇ।
ਬੱਚਾ ਇਹਦੇ ਕੋਲੇ ਕੱਟੀ ਵੀਰੇ, ਕੱਟਾ ਆ ਗਿਆ।
ਹਾਂਜੀ,
ਤੇ ਆਹ ਝੋਟੀ ਦਾ ਵੀ ਕੋਈ ਓੜਾ ਬਾਨਾ ਨਹੀਂ ਹੈ।
ਆਪਣੀਆਂ ਸਾਰੀਆਂ ਵੀਡੀਓ ਚੜ੍ਹਦੀਆਂ ਮਈਆਂ ਆਪਦੇ ਚੈਨਲ ਤੇ ਵੀ ਆਪਣੇ ਤੇ, ਮੱਝਾਂ ਦੀਆਂ ਸਾਰੀਆਂ, ਕਦੋਂ ਹਰਿਆਣੇ ਦੀ, ਪੰਜਾਬ ਦੀ ਆਪਾਂ ਮੈਂ ਨਹੀਂ ਲੈਂਦੇ, ਮਾਲ ਸਾਰਾ ਹਰਿਆਣੇ ਦਾ ਹੁੰਦਾ ਆਪਣਾ।
ਠੀਕ ਹੈ, ਠੀਕ ਆ, ਓਕੇ।
ਹਾਂਜੀ, ਇਹਦੇ ਥੱਲੇ ਵੀ ਝੋਟੀ ਥੱਲੇ ਪੰਦਰਾਂ ਸੋਲਾਂ ਕਿਲੋ ਦੁੱਧ ਤਿਆਰ ਆ।
ਸੂਆ ਦੂਜਾ ਹੀ,
ਸੂਆ ਦੂਜਾ, ਕੱਟੀ ਮਗਰ ਆ, ਸੂਈ ਨੂੰ ਅੱਜ ਛੇਵਾਂ ਦਿਨ ਆ।
ਓਕੇ। ਠੀਕ ਹੈ ਵੀਰੇ, ਠੀਕ ਆ।
ਹਾਂਜੀ,
ਘੁਮਾ ਲਿਓ ਸ਼ਾਹ ਜੀ। ਬੜਾ ਸੋਹਣਾ ਕੱਦ ਕਾਠ ਆ ਸੱਜਣੋ ਝੋਟੀ ਦਾ। ਬਾਕੀ ਮੰਡੀ ਦਾ ਮਾਹੌਲ ਹੀ ਵਿਖਾਉਣੇ ਆ ਤੁਹਾਨੂੰ ਵੀ ਕੇਰਾਂ।
ਆ ਮੂੰਹ ਤੇ ਮਰਵਾ ਦੀ ਕੈਪ।
ਹਾਂਜੀ ਹਾਂਜੀ, ਫੇਸ ਕੁਆਲਿਟੀ ਬੜੀ ਸੋਹਣੀ ਆ।
ਆਪਣੇ ਟੋਕਨ ਕੰਨਾਂ 'ਚ ਪਾਏ ਵੇ ਆ, ਮਈਆਂ ਦੇ ਸਰ 'ਚ ਮਾਰ ਸਕਦੇ ਬਈ, ਕੋਈ ਪੰਜਾਬ ਦੀ ਮੈਂ ਨਹੀਂ ਗੀ ਆਪਣੀ।
ਅਗਲਾ ਵੀ ਠੀਕ ਆ।
ਹਾਂਜੀ,
ਤੇ ਬਾਕੀ ਦਾ ਰੇਟ ਇਹਨਾਂ ਦੇ ਤੇਰੇ ਫੋਨ ਤੇ ਹੀ ਕਨੈਕਟ ਕਰ ਲਾਂਗੇ ਹਨਾ।
ਰੇਟ ਵੀਰੇ ਚੰਗੀ ਮੈਂ ਤਾਂ ਚੰਗਾ ਹੀ ਰੇਟ ਆ। ਇਹ ਵੀ ਛੇ ਦੰਦ ਆ ਝੋਟੀ ਆ,
ਹਾਂ, ਕੋਈ ਗੱਲ ਨਹੀਂ, ਕੱਢ ਦੇ ਕਰ ਵੇਖ।
ਆ ਛੇ ਦੰਦ ਆ ਝੋਟੀ, ਜਮਾਂ ਕਾਲੀ ਸ਼ਾਹ ਵਾ, ਮਗਰ ਕੱਟਾ ਇਹਦੇ। ਕਿੱਥੋਂ ਦਾ ਕੁੰਗੜ ਝੋਟਾ ਵਾ, ਉੱਥੋਂ ਦਾ ਉੱਥੋਂ ਦੀ ਝੋਟੀ ਆ।
ਓਕੇ, ਉੱਥੋਂ ਦੀ ਜਿੱਥੋਂ ਦਾ ਅਰਜਨ ਕੁੰਗੜਾ।
ਹਾਂਜੀ, ਬੱਚੇ ਵੱਲੀ ਵੀ ਤੇਰੀ ਨਿਗਾਹ ਮਰਾਉਂਦੇ ਆ।
ਕਿਆ ਬਾਤ ਆ, ਉਹ ਵਾਕਿਆ ਯਾਰ ਬੜੀ ਝੋਟੀ ਖਰੀ ਆ ਹਨਾ।
ਦੁੱਧ ਹੁਣ ਵੀ ਸੋਲਾਂ ਕਿਲੋ ਠੰਡਾ ਤਿਆਰ ਆ ਵੀਰੇ, ਸਤਾਰਾਂ ਅਠਾਰਾਂ ਕਿਲੋ ਦਊਗੀ।
ਠੀਕ ਆ, ਕਮਾ ਲਓ ਸ਼ਾਹ ਜੀ, ਕਮਾ ਲਓ।
ਛੇ ਦੰਦ ਆ ਝੋਟੀ, ਥੋੜਾ ਜਿਹਾ ਬਾਰਿਸ਼ ਕਰਕੇ ਹੋ ਗਿਆ ਜਿਹਦਾ ਯਾਰ ਪੀਸ ਅਸਲਾ ਨਾਮੀ ਝੋਟੀਆਂ ਵੀਰੇ, ਕਹਿਣ ਵਾਲੀਆਂ ਨਹੀਂ ਗੱਲਾਂ ਵੀਰੇ।
ਹਾਂ, ਜੇ ਕਿਸੇ ਨੇ ਬਰੀਡ ਤੇ ਕੰਮ ਕਰਨਾ ਦਾ ਹਨਾ, ਘੁਮਾ ਲਓ, ਘੁਮਾ ਲਓ, ਘੁਮਾ ਲਓ।
ਹਾਂਜੀ, ਕਹਿੰਦੇ ਬਰੀਡ ਤੇ ਕੰਮ ਕਰਨਾ ਵਾ, ਇੱਥੇ ਮਾਰਦੇ ਕੈਮਰਾ।
ਹਾਂ, ਫੇਸ ਕਰੋ ਚੈੱਕ ਝੋਟੀ ਦਾ ਯਾਰ।
ਆਪਣੀਆਂ ਯਾਰ ਝੋਟੀਆਂ ਚੰਗੀ ਤੋਂ ਚੰਗੀ ਹੁੰਦੀ ਆ ਘਰੇ ਵੀਰੇ।
ਆਹ ਰੇਟ ਤਾਂ ਪੈਸੇ ਤਾਂ ਲੱਗਣੇ ਹੀ ਆ ਵੀਰੇ।
ਹੁਣ ਭਰਾ ਹਰੇਕ ਕਹਿ ਦਿੰਦਾ ਕਮੈਂਟਾਂ 'ਚ ਵੀ ਯਾਰ ਮੁੱਲ ਜ਼ਿਆਦੇ, ਕੋਈ ਚੰਗੀ ਚੀਜ਼ ਤੇ ਤਾਂ ਯਾਰ ਮੁੱਲ ਲੱਗਣਾ ਹੀ ਲੱਗਣਾ ਭਰਾ।
ਹਾਂ, ਵੱਡੀ ਗੱਲ ਆ ਬਾਈ, ਐਡੀਆਂ ਐਡੀਆਂ ਲੈਣੀਆਂ ਵੀ ਦਿਲ ਨਾਲ ਹੀ ਪੈਂਦੀਆਂ ਬਾਈ, ਦਿਲ ਬਿਨਾਂ ਕੁਛ ਨਹੀਂ ਹੁੰਦਾ।
ਆ ਦੋ ਅੱਸੀ ਦੀ ਦਵਾਂਗੇ। ਹਾਂਜੀ, ਚੰਗੀ ਚੀਜ਼ ਆ, ਚੰਗੀ ਗੱਡੀ ਆ ਤੇ ਚੰਗੀ ਆ, ਸਾਰਾ ਫਰਕ ਤਾਂ ਪੈਂਦਾ ਹੀ ਆ ਵੀਰੇ।
ਹਾਂ ਹਾਂ, ਵੇਖੋ ਸੱਜਣੋ, ਆਹ ਲੇਵੇ ਭਾਂਡੇ ਬੜੇ ਘੱਟ ਮਿਲਦੇ ਆ।
ਇਹ ਵੀ ਮਾਰੀ ਕੈਮਰਾ ਕੱਟੀ ਤੇ, ਇਹ ਵੀ ਕੱਟੀ ਤੇ ਮਾਰੀ ਕੈਮਰਾ।
ਪੂਰਾ ਸਵਾ ਗੱਠ ਵਾਂਗੂ ਚੌੜਾ ਲੇਵਾ।
ਛੇ ਦੰਦ ਆ, ਕੱਟੀ ਮਗਰ ਆ ਇਹਦੇ, ਸੂਈ ਨੂੰ ਪੰਜਵਾਂ ਦਿਨ ਆ।
ਇਹਦੀ ਵੀ ਫੇਸ ਕੁਆਲਿਟੀ ਵੇਖੋ। ਠੀਕ ਆ,
ਲੇਵੇ ਤੇ ਮਾਰਦੇ।
ਵਾਕਿਆ ਹੀ ਵੇਖੋ ਸੱਜਣੋ, ਦਰਸ਼ਨੀ ਚੀਜ਼ਾਂ ਹੀ ਆ ਜੇ ਕਹਿ ਦਈਏ ਨਾ।
ਹੁਣ ਵੀ ਸੋਲਾਂ ਸਤਾਰਾਂ ਕਿਲੋ ਦੁੱਧ ਤਿਆਰ ਆ ਝੋਟੀ ਥੱਲੇ, ਥਣਾ ਤੇ ਮਾਰ ਆ ਫੜੀ।
ਪਲੂਣ ਹੀ ਆ ਹਨਾ।
ਦੂਜਾ ਸੂਆ, ਛੇ ਦੰਦ, ਛੇ ਦੰਦ ਆ।
ਦੂਜਾ ਛੇ ਦੰਦ, ਕਿਆ ਬਾਤ।
ਇੱਥੇ ਮਾਰੀ ਕੈਮਰਾ, ਰੋਕੀ ਮਾੜੀ ਜਿੱਥੇ ਦੇਖ।
ਨਹੀਂ ਵਾਕਿਆ ਯਾਰ ਵੀਰੇ,
ਥਣ ਪਿਆ ਨਾ ਕਹਿ ਜਾਂ ਥਣ ਤੇ ਓਡੀ ਓਡੀ ਮੋਟੀ ਚਵਾਈ ਆ।
ਬੈਠ ਦੇਖ ਲੈ, ਤਿੰਨ ਫੁੱਟ ਚੌੜੀ ਹੋਊਗੀ ਉੱਤੋਂ ਫਿਰ ਪੂਰੀ ਸਾਂਭੀ ਯਾਰ।
ਬਾਕੀ ਸਾਂਭਣ ਵਾਲਿਆਂ ਨੇ ਵੀ ਹਨਾ ਦੁੱਖ ਤੋੜੇ ਆ, ਸਾਂਭੀ ਵੀ ਬਹੁਤ ਚੰਗੀ
ਹਰਿਆਣੇ ਦੀਆਂ ਖੀਰੀਆਂ ਖੀਰੀਆਂ ਝੋਟੀਆਂ ਸੁੰਦੀਆਂ।
ਵਾਕਿਆ ਹੀ।
ਮੋੜ ਲਿਆ ਮੋੜ ਲਿਆ, ਮਗਰ ਕੱਟੀ ਆ।
ਮਗਰ ਇਹਦੇ ਕੱਟੀ। ਬਾਕੀ ਸੱਜਣੋ ਰੇਟ ਤੁਸੀਂ ਫੋਨ ਲਾ ਕੇ ਕਨੈਕਟ ਕਰ ਲਿਓ ਵੀਰ ਨਾਲ, ਕਿਉਂਕਿ ਮੰਡੀ ਦੇ ਵਿੱਚ ਸੌ ਪੜਦੇ ਦੀਆਂ ਗੱਲਾਂ।
ਚੰਗੀ ਚੀਜ਼ ਤੇ ਤਾਂ ਭਰਾ ਲੱਗਣੇ ਲੱਗਣੇ ਆ। ਹੁਣ ਬੰਦਾ ਮੈਨੂੰ ਇਧਰੋਂ ਪਾਣੀਪਤ ਵੱਲੋਂ ਕਹਿੰਦੇ ਯਾਰ ਇਹ ਜੀਆਂ ਇੱਕ ਵੀਹ ਵੀਹ ਦੀਆਂ ਮਿਲ ਜਾਂਦੀਆਂ, ਉਹ ਦੋ ਨੰਬਰ ਵਾਲੇ ਕੰਮ ਕਿਵੇਂ ਕਰਦੇ ਫਰੋਟ ਲੋਕਾਂ ਨੂੰ ਕਮੈਂਟਾਂ 'ਚ।
ਹਾਂ
ਹੁਣ ਤਾਂ ਲੋਕ ਤਾਂ ਬਹੁਤ ਸਿਆਣੇ ਹੋਏ, ਅੱਗੇ ਸੀਗੇ ਲੋਕ ਸਾਈਆਂ ਪਵਾ ਲਾਂਦੇ ਸੀ ਬਾਈ, ਐਵੇਂ ਇਹ ਜੀ ਦਾ ਮੰਗ ਕੇ ਬਹਿ ਜਾਂਦੇ ਸੀਗੇ ਲੱਖ ਲੱਖ ਰੁਪਈਆ।
ਹਾਂ ਹਾਂ, ਤੇ ਮੁੜ ਕੇ ਪੱਲੇ ਵੀ ਕੁਛ ਨਹੀਂ ਪੈਂਦਾ, ਉਹ ਠੱਗੀਆਂ ਮਾਰਦੇ ਆ।
ਪੱਲੇ ਕੀ ਪੈਂਦਾ, ਉਹ ਸਾਈ ਕਿਹੜੀ ਪੰਜ ਹਜ਼ਾਰ ਹੁੰਦੀ ਹੈ ਯਾਰ ਬਾਈ, ਚੰਗੀ ਚੀਜ਼ ਤੇ ਤਾਂ ਚੰਗੇ ਰੁਪਈਏ ਲੱਗਣੇ ਆ।
ਪਹਿਲਾਂ ਉਹਨਾਂ ਨੇ ਪੰਜ ਸਾਈ ਪਵਾ ਲੈਣੀ ਆ, ਫੇਰ ਦਸ ਹਜ਼ਾਰ ਕਿਰਾਇਆ ਪਵਾ ਲੈਣਾ, ਉਹ ਪੰਦਰਾਂ ਗਿਆ
ਫੇਰ ਉਹ ਮਿਲ ਤਾਂ ਆਉਂਦੇ ਹੀ ਨਹੀਂਗੇ, ਫਿਰ ਤੜਕੇ ਨੂੰ ਦੇਖਦੇ ਯਾਰ ਭੈਣ, ਗੁਆਂਢੀਆਂ ਨੂੰ ਵੀ ਕਹਿ ਦਿੰਦੇ ਆ ਫਿਰ ਮੱਝ ਆਉਣੀ ਤੜਕੇ ਨੂੰ, ਲੱਭਦਾ ਹੀ ਨਹੀਂ ਕੁਛ ਬਾਲਟੀਆਂ 'ਚ।
ਵਾਕਿਆ ਹੀ। ਨਹੀਂ ਲੱਭਦਾ ਵੀਰੇ, ਫੋਨ ਵੀ ਨਹੀਂ ਚੱਕਦੇ,
ਚੰਗੀ ਚੀਜ਼ ਦੇ ਤੇ ਚੰਗੇ ਰੁਪਈਏ ਲੱਗਣੇ ਆ। ਹੁਣ ਚੀਜ਼ਾਂ ਦੇਖ ਲੈ, ਚਾਰ ਆ ਤੇ ਚਾਰੇ ਇੱਕ ਨੰਬਰ ਆ ਝੋਟੀਆਂ, ਸ਼ਿੰਗਾਰ ਆ ਮੰਡੀ ਦਾ।
ਲੱਗਣੇ ਲੱਗਣੇ ਨਹੀਂ ਵਾਕਿਆ ਕੋਈ ਸ਼ੱਕ ਨਹੀਂ ਵੀਰੇ,
ਦੇਖ ਲੈ ਸਾਰਿਆਂ ਦੇ ਮਾਰਦੇ ਕੈਮਰਾ।
ਵੀ ਮੰਨ ਲਈਏ ਵੀ ਮੰਡੀ ਦਾ ਮੰਡੀ ਦਾ ਸ਼ਿੰਗਾਰ ਹੀ ਆ ਸੱਜਣੋ, ਸਾਰੀ ਮੰਡੀ ਦਾ ਸ਼ਿੰਗਾਰ ਝੋਟੀਆਂ ਵਿਖਾਈਆਂ ਤੁਹਾਨੂੰ ਮੀਂਹ ਪੈਂਦੇ ਚ ਵੀ।
ਇੱਕ ਨੰਬਰ ਝੋਟੀਆਂ ਵਾ ਆਪਣੀਆਂ, ਕਿਹੜਾ ਮਰਜੀ ਚੁਆਈ ਕਰਕੇ ਤਿੰਨ ਟਾਈਮ ਦੋ ਟਾਈਮ ਮਈਆਂ ਚੋ ਕੇ ਲੈ ਸਕਦਾ ਯਾਰ।
ਹਾਂ, ਗਰੰਟੀ ਨਾ।
ਰਿਹਾਇਸ਼ ਦਾ ਪ੍ਰਬੰਧ ਆਪਣੇ ਕੋਲੇ ਫੁੱਲ।
ਠੀਕ ਆ, ਮਿਹਰਬਾਨੀ ਵੀਰੇ, ਧੰਨਵਾਦ ਵੀਰੇ।
ਹਾਂਜੀ।
ਓਕੇ।